Gurdas vlog channel ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਭ ਠੀਕ ਹੋਵੋਗੇ, ਵਧੀਆ ਹੋਵੋਗੇ। ਤੇ ਅੱਜ ਦੀ ਵੀਡੀਓ ਵਿੱਚ ਆਪਾਂ ਬਣਾਵਾਂਗੇ ਜੀ ਅਚਾਰ। ਅਚਾਰ ਦੀ ਆਪਾਂ ਰੈਸਪੀ ਲੈ ਕੇ ਆਏ ਹਾਂ ਤੇ ਅਚਾਰ ਬਣਾਵਾਂਗੇ ਜੀ ਆਪਾਂ ਮਿਰਚਾਂ ਦਾ, ਬਿਲਕੁਲ ਸਿੰਪਲ ਜਿਹੇ ਤਰੀਕੇ ਨਾਲ। ਜੋ ਵੀ ਆਪਣੇ ਘਰ ਵਿੱਚ ਸਮਾਨ ਹੁੰਦਾ, ਸਿਰਫ ਉਹਨਾਂ ਤੋਂ ਹੀ ਆਪਾਂ ਅਚਾਰ ਬਣਾ ਕੇ ਤਿਆਰ ਕਰਾਂਗੇ। ਤੇ ਅਚਾਰ ਪਾਉਣ ਵਾਸਤੇ ਆਪਾਂ ਇੱਥੇ ਲੈ ਲਈਆਂ ਨੇ ਜੀ ਢਾਈ ਸੌ ਗ੍ਰਾਮ ਮਿਰਚਾਂ, ਯਾਨੀ ਕਿ ਪਾਈਆ ਮਿਰਚਾਂ ਲੈ ਲਈਆਂ ਨੇ। ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਧੋ ਕੇ ਤੇ ਇਹਨੂੰ ਸੁਕਾ ਲਿਆ, ਚੰਗੀ ਤਰ੍ਹਾਂ ਸਾਫ਼ ਕੱਪੜੇ ਨਾਲ ਪੂੰਝ ਲਿਆ। ਤੇ ਹੁਣ ਆਪਾਂ ਇਹਨਾਂ ਦੀ ਕਰਾਂਗੇ ਜੀ ਕਟਿੰਗ। ਕਟਿੰਗ ਕਰਨ ਵਾਸਤੇ ਆਪਾਂ ਇੱਥੇ ਇਹਨਾਂ ਦੀਆਂ ਡੰਡੀਆਂ ਨੂੰ ਪਹਿਲਾਂ ਉਤਾਰ ਦਾਂਗੇ। ਮਿਰਚਾਂ ਦੀਆਂ ਡੰਡੀਆਂ ਨੂੰ ਉਤਾਰ ਕੇ ਤੇ ਨਾਲ ਦੀ ਨਾਲ ਆਪਾਂ ਇਹਨਾਂ ਦੇ ਵਿੱਚ ਕੱਟ ਮਾਰ ਲਾਂਗੇ, ਦੋ ਦੋ ਪੀਸ ਇਹਨਾਂ ਦਾ ਯਾਨੀ ਕਿ ਕਰ ਲਾਂਗੇ ਇਸ ਤਰ੍ਹਾਂ। ਤੁਸੀਂ ਛੋਟੇ ਸਾਈਜ਼ ਦੀਆਂ ਮਿਰਚਾਂ ਵੀ ਲੈ ਸਕਦੇ ਹੋ ਤੇ ਲੰਬੇ ਲੰਬੀਆਂ ਮਿਰਚਾਂ ਵੀ ਲੈ ਸਕਦੇ ਹੋ। ਤੇ ਲਓ ਜੀ, ਮਿਰਚਾਂ ਦੀ ਕਟਿੰਗ ਆਪਾਂ ਕਰ ਲਈ ਹੈ ਸਾਰੀਆਂ ਦੀ, ਤੇ ਨਾਲ ਹੀ ਹੁਣ ਆਪਾਂ ਵੇਖ ਲੈਂਦੇ ਹਾਂ ਮਸਾਲੇ। ਮਿਰਚਾਂ ਦੇ ਅਚਾਰ 'ਚ ਪਾਉਣ ਵਾਸਤੇ ਆਪਾਂ ਤਿੰਨ ਚਮਚ ਲਏ ਨੇ ਇੱਥੇ ਸੌਂਫ ਦੇ, ਤੇ ਇੱਕ ਚਮਚ ਆਪਾਂ ਲਿਆ ਅਜਵਾਇਣ ਦਾ, ਤੇ ਦੋ ਚਮਚ ਲਏ ਨੇ ਆਪਾਂ ਮੇਥੀ ਦਾਣਾ, ਤੇ ਦੋ ਹੀ ਚਮਚ ਲਏ ਨੇ ਜੀ ਆਪਾਂ ਰਾਈ ਤੇ ਕਾਲੀ ਸਰੋਂ, ਦੋਨੋਂ ਮਿਕਸ ਨੇ, ਦੋ ਤਿੰਨ ਚਮਚ ਨੇ ਇਹ ਦੋਨਾਂ ਚੀਜ਼ਾਂ ਦੇ, ਤੇ ਦੋ ਚਮਚ ਆਪਾਂ ਇੱਥੇ ਲਈਏ ਜੇ ਕਲੌਂਜੀ। ਹੁਣ ਰਾਈ ਕਲੌਂਜੀ ਨੂੰ ਛੱਡ ਕੇ ਬਾਕੀ ਆਪਾਂ ਸਾਰੇ ਮਸਾਲਿਆਂ ਨੂੰ ਥੋੜ੍ਹਾ ਜਿਹਾ ਸੇਕ ਲਵਾ ਲਾਂਗੇ। ਤੁਸੀਂ ਧੁੱਪ ਵਿੱਚ ਵੀ ਇਹਨਾਂ ਮਸਾਲਿਆਂ ਨੂੰ ਸੇਕ ਲਵਾ ਕੇ ਤੇ ਦਰਦਰਾ ਪੀਸ ਸਕਦੇ ਹੋ। ਤੇ ਇਹਨਾਂ ਦੋਨਾਂ ਸਾਰੇ ਮਸਾਲਿਆਂ ਨੂੰ ਆਪਾਂ ਸੇਕ ਲਵਾ ਲੈਂਦੇ ਹਾਂ ਥੋੜ੍ਹਾ ਜਿਹਾ। ਤੇ ਹੁਣ ਆਪਾਂ ਫਰਾਈ ਪੈਨ ਦੇ ਵਿੱਚ ਪਾ ਦਿੰਦੇ ਹਾਂ ਜੀ ਮਸਾਲੇ, ਰਾਈ ਤੇ ਸਰੋਂ ਦੋਨੋਂ ਚੀਜ਼ਾਂ ਮਿਕਸ, ਮੇਥੀ ਦਾਣਾ, ਅਜਵਾਇਣ ਤੇ ਸੌਂਫ। ਇਹਨਾਂ ਨੂੰ ਹੁਣ ਆਪਾਂ ਚੰਗੀ ਤਰ੍ਹਾਂ ਗਰਮ ਕਰ ਲੈਂਦੇ ਹਾਂ। ਮਸਾਲਿਆਂ ਨੂੰ ਆਪਾਂ ਥੋੜ੍ਹਾ ਜਿਹਾ ਗਰਮ ਕਰਾਂਗੇ, ਇਹਨਾਂ ਦਾ ਨਮੀ ਜਿਹੜੀ ਉਹੀ ਬਸ ਸਲਾਬਾਪਨਾ ਜਿਹੜਾ ਉਹੀ ਕੱਢਾਂਗੇ। ਇਹਨਾਂ ਦਾ ਆਪਾਂ ਕਲਰ ਨਹੀਂ ਮਸਾਲਿਆਂ ਦਾ ਚੇਂਜ ਕਰਨਾ। ਮਸਾਲੇ ਜਿਹੜੇ ਤਿੜਕਣੇ ਸਟਾਰਟ ਹੋ ਗਏ ਨੇ, ਤੁਸੀਂ ਦੇਖ ਸਕਦੇ ਹੋ ਆਵਾਜ਼ ਆਉਣੀ ਸ਼ੁਰੂ ਹੋ ਗਈ। ਤੇ ਹੁਣ ਆਪਾਂ ਮਸਾਲਿਆਂ ਨੂੰ ਉਤਾਰ ਲੈਂਦੇ ਹਾਂ ਜੀ। ਮਸਾਲਿਆਂ ਨੂੰ ਕੱਢ ਲੈਂਦੇ ਹਾਂ ਇੱਕ ਪਲੇਟ ਦੇ ਵਿੱਚ, ਤੇ ਉਸੇ ਪੈਨ ਦੇ ਵਿੱਚ ਆਪਾਂ ਤੇਲ ਪਾ ਕੇ ਗਰਮ ਕਰ ਲੈਂਦੇ ਹਾਂ ਜੀ ਚੰਗੀ ਤਰ੍ਹਾਂ। ਮਸਾਲੇ ਜਿਹੜੇ ਆਪਾਂ ਗਰਮ ਕੀਤੇ ਸੀ ਉਹ ਹੁਣ ਬਿਲਕੁਲ ਠੰਡੇ ਹੋ ਗਏ ਨੇ, ਤੇ ਹੁਣ ਆਪਾਂ ਇਹਨਾਂ ਨੂੰ ਕੁੰਡੇ 'ਚ ਪਾ ਕੇ ਆਪਣੇ ਦੇਸੀ ਗ੍ਰਾਈਂਡਰ ਵਿੱਚ ਤੇ ਇਹਨਾਂ ਨੂੰ ਦਰਦਰਾ ਜਿਹਾ ਪੀਸ ਲੈਂਦੇ ਹਾਂ। ਮਸਾਲੇ ਆਪਾਂ ਦਰਦਰੇ ਜਿਹੇ ਪੀਸ ਲਏ ਨੇ, ਬਹੁਤ ਜ਼ਿਆਦਾ ਬਰੀਕ ਨਹੀਂ ਆਪਾਂ ਕੀਤੇ। ਤੁਸੀਂ ਦੇਖ ਸਕਦੇ ਹੋ ਇਸ ਤਰ੍ਹਾਂ ਦੇ ਮਸਾਲੇ ਸਾਨੂੰ ਅਚਾਰ ਵਾਸਤੇ ਚਾਹੀਦੇ ਨੇ। ਤੇ ਹੁਣ ਆਪਾਂ ਇੱਧਰ ਤੇਲ ਵੀ ਆਪਣਾ ਗਰਮ ਹੋ ਗਿਆ, ਹੁਣ ਆਪਾਂ ਕਰਦੇ ਹਾਂ ਜੀ ਅਚਾਰ ਪਾਉਣ ਦੀ ਤਿਆਰੀ। ਤੇ ਮਿਰਚਾਂ ਨੂੰ ਕੱਢ ਲੈਂਦੇ ਹਾਂ ਜੀ ਇੱਕ ਡੋਂਗੇ ਦੇ ਵਿੱਚ।
ਤੇ ਨਾਲ ਹੀ ਆਪਾਂ ਜਿਹੜੇ ਗਰਮ ਮਸਾਲੇ ਆਪਾਂ ਜਿਹੜੇ ਗਰਮ ਕਰਕੇ ਪੀਸੇ ਨੇ, ਇਹਨਾਂ ਨੂੰ ਪਾ ਦਾਂਗੇ ਤੇ ਕਲੌਂਜੀ। ਸਵਾਦ ਦੇ ਮੁਤਾਬਕ ਆਪਾਂ ਪਾ ਦਾਂਗੇ ਜੀ ਲੂਣ। ਤਿੰਨ ਚਮਚ ਆਪਾਂ ਲੂਣ ਦੇ ਪਾ ਦਾਂਗੇ, ਕਿਉਂਕਿ ਅਚਾਰ ਕੋਈ ਵੀ ਹੋਵੇ ਉਹ 'ਚ ਨਮਕ ਥੋੜ੍ਹਾ ਜਿਹਾ ਤੇਜ਼ ਹੀ ਜਾਂਦਾ ਹੈ। ਤੇ ਦੋ ਚਮਚੇ ਪਾ ਦਾਂਗੇ ਜੀ ਆਪਾਂ ਹਲਦੀ ਦੇ, ਡੇਢ ਚਮਚਾ ਪਾਵਾਂਗੇ। ਤੇ ਥੋੜ੍ਹੀ ਜਿਹੀ ਪਾਵਾਂਗੇ ਆਪਾਂ ਚਮਚ ਦਾ ਚੌਥਾ ਹਿੱਸਾ ਲਾਲ ਮਿਰਚ, ਜਿਹੜੀ ਰੰਗ ਵਾਲੀ ਹੁੰਦੀ ਆ। ਤੇ ਨਾਲ ਹੀ ਹੁਣ ਆਪਾਂ ਇੱਥੇ ਪਾ ਦਾਂਗੇ ਜੀ ਚਾਰ ਚਮਚ ਆਪਾਂ ਲਏ ਨੇ ਸਿਰਕੇ ਦੇ, ਥੋੜ੍ਹੀ ਜਿਹੀ ਖਟਾਸ ਦੇਣ ਵਾਸਤੇ। ਤੁਸੀਂ ਚਾਹੋ ਤੇ ਇੱਥੇ ਆਮਚੂਰ ਪਾਊਡਰ ਵੀ ਪਾ ਸਕਦੇ ਹੋ। ਤੇ ਇਹਨਾਂ ਨੂੰ ਕਰ ਦਾਂਗੇ ਜੀ ਪਹਿਲਾਂ ਮਿਕਸ ਹਲਕੇ ਹੱਥਾਂ ਦੇ ਨਾਲ, ਧਿਆਨ ਨਾਲ। ਮਿਰਚਾਂ ਦੇ ਵਿੱਚ ਮਸਾਲੇ ਆਪਾਂ ਸਾਰੇ ਮਿਕਸ ਕਰ ਦਿੱਤੇ ਨੇ ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਗਰਮ ਗਰਮ ਤੇਲ। ਤੇਲ ਜ਼ਿਆਦਾ ਗਰਮ ਵੀ ਨਹੀਂ ਪਾਉਣਾ ਤੇ ਠੰਡਾ ਵੀ ਨਹੀਂ ਹੋਣਾ ਚਾਹੀਦਾ। ਤੇ ਹੁਣ ਇਹਨੂੰ ਤੇਲ ਨੂੰ ਕਰ ਦਿੰਦੇ ਹਾਂ ਮਿਕਸ ਚੰਗੀ ਤਰ੍ਹਾਂ ਪਾ ਕੇ। ਤੇ ਲਓ ਜੀ, ਅਚਾਰ ਆਪਣਾ ਬਣ ਕੇ ਬਿਲਕੁਲ ਤਿਆਰ ਹੋ ਚੁੱਕਾ। ਦੋ ਤੋਂ ਤਿੰਨ ਦਿਨ ਆਪਾਂ ਧੁੱਪ ਹਲਕੀ ਜਿਹੀ ਲਵਾ ਕੇ ਇਹਨਾਂ ਨੂੰ ਦੋ ਤੋਂ ਤਿੰਨ ਘੰਟਿਆਂ ਦੀ, ਤੇ ਫਿਰ ਆਪਾਂ ਇਸ ਅਚਾਰ ਨੂੰ ਖਾ ਸਕਦੇ ਹਾਂ। ਅਚਾਰ ਮਿਰਚਾਂ ਦਾ ਬਣ ਕੇ ਬਿਲਕੁਲ ਤਿਆਰ ਹੋ ਚੁੱਕਾ। ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਇਹਦਾ ਕਲਰ ਬਣਿਆ ਮਿਰਚਾਂ ਦੇ ਅਚਾਰ ਦਾ, ਤੇ ਖਾਣ ਵਿੱਚ ਵੀ ਬਹੁਤ ਹੀ ਜ਼ਿਆਦਾ ਟੇਸਟੀ ਲੱਗਣਾ। ਸਰਦੀਆਂ ਵਿੱਚ ਵੈਸੇ ਵੀ ਜਦੋਂ ਵੀ ਕੋਈ ਰੋਟੀ ਖਾਈਦੀ ਆ, ਕੁਛ ਨਾ ਕੁਛ ਦਿਲ ਕਰਦਾ ਵੀ ਕੋਈ ਨਾਲ ਕੋਈ ਚਟਪਟੀ ਜਿਹੀ ਚੀਜ਼ ਹੋਵੇ, ਤੇ ਰੋ ਤੁਸੀਂ ਮਿਰਚ ਦੇ ਅਚਾਰ ਨੂੰ ਰੋਟੀ ਦੇ ਨਾਲ ਖਾ ਸਕਦੇ ਹੋ, ਜਿਹਦੇ ਨਾਲ ਜਿਹੜਾ ਰੋਟੀ ਦਾ ਟੇਸਟ ਆ ਹੋਰ ਵੀ ਜ਼ਿਆਦਾ ਵੱਧ ਜਾਏਗਾ। ਤੇ ਜੇਕਰ ਤੁਹਾਨੂੰ ਅੱਜ ਦੀ ਰੈਸਪੀ ਵਧੀਆ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ, ਚੈਨਲ ਨੂੰ ਵੀ ਸਬਸਕ੍ਰਾਈਬ ਕਰਿਓ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਤੁਸੀਂ ਅਚਾਰ ਨੂੰ ਕਿਸੇ ਵੀ ਕੱਚ ਦੇ ਮਰਤਬਾਨ ਵਿੱਚ, ਕਿਸੇ ਵੀ ਡੱਬੇ ਵਿੱਚ ਤੁਸੀਂ ਕੱਢ ਕੇ ਸਟੋਰ ਕਰਕੇ ਤੁਸੀਂ ਰੱਖ ਸਕਦੇ ਹੋ। ਜਦੋਂ ਤੁਹਾਡਾ ਦਿਲ ਕਰੇ ਤੁਸੀਂ ਅਚਾਰ ਨੂੰ ਖਾ ਸਕਦੇ ਹੋ। ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਜੀ ਤਾਂ ਕਿ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਮਿਲਦੇ ਹਾਂ ਜੀ ਕਿਸੇ ਹੋਰ ਵੀਡੀਓ ਦੇ ਵਿੱਚ। ਧੰਨਵਾਦ।